ਕਿੱਥੋਂ ਆਇਆ ਬੰਦਾ ਯਾਰ ਰਾਜੂ?
ਕਿੱਥੋਂ? ਜਦ ਸਾਨੂੰ ਜਦ ਕਹਿੰਦਾ ਨਾ, ਜਾਂ ਹੁਣ ਦੇ ਦੇ ਪੱਠਾਂ ਯਾਰ।
ਹਾਂ। ਬਸ ਬਸ ਦੇ ਦਿੱਤੀਆਂ।
ਤਾਂ ਕਰਕੇ ਮੂੰਹ ਨਾ ਖਰਾਬ ਕਰੀ।
ਜਾਣਾ ਹੈਗਾ, ਨਹੀਂ ਕਰਦਾ।
ਸਾਰਾ ਦਿਨ ਤੈਨੂੰ ਗਾਲਾਂ ਕੱਢੂ।
ਨਹੀਂ ਕਰਦਾ ਮੂਡ ਖਰਾਬ।
ਜਾਂ ਪੂਰੇ 20,000 ਦੇ ਹੋ ਗਿਆ, ਲਾ ਲਾ ਮੱਥੇ ਨਾਲ ਬਸ ਯਾਰ।
ਲੋਕਾਂ ਨਾਲੋਂ 2000 ਘਟਾਈ।
ਨਾ ਨਾ, ਬਸ ਠੀਕ ਆ, ਹੁਣ ਹੋ ਗਈਆਂ, ਬਸ ਪੈਸੇ ਲੈ ਲਾ ਉਹਦੇ।
ਨਹੀਂ ਲੱਗੇ ਬਾਈ ਯਾਰ, ਲੱਗਿਆ ਮੈਂ।
ਉਹ ਕਿਉਂ ਜਾ ਮੇਰੇ ਨਾਲ ਕਿਉਂ ਕਿਉਂ ਕਰੀ ਜਾਣਾ?
ਬਾਈ ਲੱਗੇ ਹੀ ਆ, ਦੇ ਕੇ
ਆ ਗਿਆ ਬੰਦਾ, ਪੁੱਛ ਇਹਨੂੰ। 22,000 ਰੁਪਏ ਲਾ ਕੇ ਗਿਆ।
ਤੂੰ ਉਹਨੂੰ ਛੱਡ ਯਾਰ, ਉਹਨੂੰ ਰਹਿਣ ਦੇ।
ਜ਼ੋਰ ਲਾ ਕੇ ਗਿਆ ਨਾਲੇ।
ਤੂੰ ਵੈਸੇ ਮੇਰੇ ਨਾਲ ਗੱਲ ਕਰ ਯਾਰ।
ਮੇਰੀ ਗੱਲ ਸੁਣ ਲੈ ਇੱਕ,
ਤੂੰ ਗੱਲ ਮੇਰੇ ਨਾਲ ਕਰ।
ਘਟਿਆ ਮੈਂ ਇਹਨਾਂ
ਤੂੰ ਮੇਰੇ ਨਾਲ ਗੱਲ ਕਰ ਯਾਰ।
ਬਸ।
ਜੇ ਤੈਨੂੰ ਕੁਛ ਮਰਜ਼ੀ ਲੱਗੇ।
ਲੈ ਜਾ, 24,000 ਦੀਆਂ ਲੈ ਜਾ।
ਆ ਫੜ ਦੇਣੇ, ਉਹ ਦੇ ਦੇ, ਨਹੀਂ ਮੈਂ ਛੱਡਤਾ ਜਾ ਯਾਰ, ਇਹ ਚੱਲਦਾ ਨਹੀਂ ਹੈਗਾ, ਨਹੀਂ ਕਹਾ ਜਾਂਦਾ। 21,000 ਦੇ ਹੋ ਗਏ, ਲਾਲਾ ਮੱਥਾ ਯਾਰ।
ਨਹੀਂ ਹੋਣੇ ਬਾਬਾ।
ਹੁੰਦੇ ਨਹੀਂ।
23 ਦੀਆਂ ਲਿਆ ਬਸ।
ਨਾ।
ਇਹ ਜਾਣੀਆਂ ਹੀ ਆ।
21 ਦੇ ਪੈਸੇ ਲੈ।
23,000 ਦੀਆਂ ਦੇ ਦੇ।
21 ਦੇ ਪੈਸੇ ਲੈ ਲੈਣੇ ਇਹਨਾਂ ਨੇ।
ਆ ਇੱਕ ਪੱਠ ਦੱਸ ਕੇ ਦੇ ਦਿੰਦਾ।
ਖੜੀ ਪੱਠ, ਪੱਠਾ।
ਕੱਲੀ ਕੱਲੀ ਦੋਨੀ।
ਚੱਕ। ਕਿਹੜਾ ਆਖ ਦੂ ਰਾਜੂ, ਵੇਖੀ ਪੱਠਾ ਇੱਥੇ ਕੋਈ ਵੇਚਦੇ ਨੇ।
ਯਾਰ ਐਂ ਤਾਂ ਯਾਰ ਵਿਕੀ ਜਾਂਦੇ ਆ ਯਾਰ, ਕੋਈ ਗੱਲ ਨੀ ਯਾਰ। ਯਾਰ ਮੈਂ ਤੈਨੂੰ ਕਹਿੰਦਾ ਵਿਕਦੇ ਨਹੀਂ ਹੈਗੀਆਂ।
ਹੈਂ?
ਮੈਂ ਤੈਨੂੰ ਵਿਕਦੇ ਨਹੀਂ ਕਹਿੰਦਾ, ਵਿਕਦੇ ਨਹੀਂ।
ਫਿਰ ਲੈ ਜਾ, ਮੈਂ ਤੇ ਇੱਜ਼ਤ ਕਰਦੀ, ਮੈਂ ਜਾਣਾ ਨਰਮੇ ਨੂੰ ਚੜ੍ਹ ਜਾਣਾ ਬਸ ਹੁਣੇ। ਮੇਰੇ ਕੋਲ ਤਾਂ ਦੋ ਹੀ ਲੱਗੇ।
ਦੋ ਹੀ ਨੇ?
ਦੋ ਹੀ।
ਜੇ ਮੰਡੀ ਚ ਹੋਇਆ ਫਿਰ ਡਾਂਗਾਂ ਪੈਣਗੀਆਂ।
ਮਾਰਦੀ ਡਾਂਗ ਜਿੱਡੀ ਮਰਜ਼ੀ।
ਤੂੰ ਕਹਿੰਦਾ ਮੈਂ ਨਰਮੇ ਚ
ਹੋਰ ਕਾਹਨੂੰ ਡਾਂਗ ਮਾਰਦੀ, ਕਿਉਂ ਵੀ ਰਾਜੂ? ਦੋ ਹੀ।
ਨਹੀਂ ਆਏ ਨਹੀਂ ਯਾਰ, ਤੂੰ ਕਹਿੰਦਾ ਮੈਂ ਨਰਮੇ ਚੁਗਣ ਜਾਣਾ, ਦੇ ਦੇ ਯਾਰ।
ਬਸ ਕਹਿ ਤਾ। ਮੈਂ ਤੇ ਜਮਾ ਦੇ ਦੀਆਂ ਹੁਣ ਤੈਨੂੰ। ਹੈਂ? ਬੋਲੀ ਨਾ ਹੁਣ।
ਨਾ, ਨਾ, ਹੁਣ ਨਾ, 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 ਖੜ ਜਾ। ਇੱਕ ਮਿੰਟ ਖੜ ਜਾ ਬਸ।
ਮੂਵੀ ਬਣੀ ਜਾਂਦੀ ਆ।
ਤੇਰੀ ਬਾੜੀ ਚ ਆ ਗਿਆ ਮੈਂ।
ਤੇਰੀ ਇੱਜ਼ਤ ਹੈਗੀ।
ਤੇਰੀ ਜੇ ਨਾ ਮੇਰੇ ਚ ਕੁਛ ਬਣਿਆ।
ਕਸਮ ਨਾਲ ਲੱਗਿਆ ਮੈਨੂੰ, ਮੈਂ ਝੂਠ ਨਹੀਂ ਮਾਰਦਾ ਕਦੇ ਵਾਸਤੇ ਜ਼ਿੰਦਗੀ ਭਰ ਵੀ। ਕਦੇ ਪੁੱਛ ਨਹੀਂ ਪਾਉਂਦਾ।
ਹਜੋ ਭੈਣ, ਸੌਰੀ, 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 ਸੌਰੀ। ਉਹ ਖੜੇ, ਖੜੇ, ਕੋਈ ਨਹੀਂ, ਕੋਈ ਨਹੀਂ, ਮੈਂ ਭੁੱਲ ਗਿਆ। ਲੈ ਫੜ ਯਾਰ, ਲੈ ਫੜ। ਅਰੇ,
ਆ ਫੜਾ, ਫੜਾ, ਇਹਨੂੰ ਉਲਟ ਕਰ।
ਕਿਆ ਪੂਰੇ 22 ਦੇ ਹੋ ਗਏ, ਬਸ, ਫੜ, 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 ਪੱਠਾ। ਨਾ, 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 ਬਸ।
ਪੱਠਾਂ ਦੋਨੇ ਚੰਗੀਆਂ ਵੀਰੇ।
ਲੈ ਜਾ, ਤੂੰ ਲੈ ਲੈ ਜਾ।
23,000 ਦੀਆਂ ਬਾਈ ਬਸ।
ਉਹ ਬਸ ਯਾਰ।
ਓਏ ਯਾਰ, ਮੰਨ ਜਾ ਮੇਰੀ ਗੱਲ।
ਯਾਰ, 22.5 ਦੇ ਹੋ ਗਏ, 22.5 ਦੇ ਹੋ ਗਏ, ਮੇਰਾ ਮਸਲਾ ਹੋ ਯਾਰ। ਹੈਂ? ਇਹ ਬਸ, ਬੁੜਾ, ਤੂੰ ਬੁੜਾ ਕਾਹਨੂੰ ਐ? ਐਂ ਕਰਦੇ ਹੋ। ਆਪ ਦਿਆ ਕਰੋ, ਖੁਸ਼ ਹੋ ਕੇ ਲਿਆ ਕਰੋ।
ਯਾਰ ਬਾਈ, ਖੁਸ਼ ਹੋ ਕੇ ਦਿੱਤਾ ਤੈਨੂੰ ਮਾਲ।
ਗਾਹਾਂ ਇਹਨੇ ਕਿਹੜਾ ਮੈਂ ਇਸੇ ਘਰੇ ਚ ਸਮਾਉਣੀਆਂ ਨੇ ਇਹ।
ਬਾਈ ਯਾਰ, ਰੋਟੀ ਦੇ ਦੇ ਅਗਲੇ ਨੂੰ ਵੀ ਮਾਲ।
ਆਹ ਨੋਟ ਨਾ ਕਰਦੇ।
ਆ ਲੈ ਲੈ।
ਇਹ ਨਹੀਂ ਕਰਮਾਂ ਨੋਟ, ਇਸੇ ਨੇ ਕੰਮ ਚਲਾਉਣਾ ਯਾਰ ਉਹਦਾ।
ਆ ਫੜ।
ਆ ਨਾ ਦੇ ਯਾਰ, ਮੇਰੇ ਕੋਲ ਦੇ ਫਿਰ।
ਇਹ ਪੈਸੇ ਨਹੀਂ ਹੈਗੇ।
5-500 ਆ, 5-500।
ਨਹੀਂ, ਸਾਨੂੰ ਗਾਹਾਂ ਚਾਹੀਦੇ।
ਵੀ ਬਤਾਈ ਜਾਂਦੀ ਮੈਂ।
ਗਾਹਾਂ ਚਾਹੀਦੇ ਨੇ।
ਨਾ, ਗੂਗਲ ਪੇ ਕਿਤੇ।
ਫਿਰ ਗੂਗਲ ਚ ਪਵਾ ਲੈ।
ਦੂਜੇ ਛੋਟੇ ਫੋਨ ਚ ਪਵਾ ਲਾ।
ਮੇਰਾ ਤਾਂ ਪੈਂਦੇ ਨਹੀਂ ਇਹਦੇ ਚ।
ਕਿਹੜੇ ਚ? ਲੈ ਪਾ ਦਿੰਨੇ ਆ।
ਆ ਵੇਖ, ਆ ਮੇਰੇ ਕੋਲ ਨਾ ਮੈਂ
ਲੈ ਪਾ ਦਿੰਨੇ ਆ ਜੇ।
ਉਹ ਤੂੰ ਗਿਣ ਲਾ, ਪੱਠਾ ਗਿਣ ਚੱਲ ਯਾਰ, ਕਿੰਨੇ ਕਰਾ ਮੈਂ ਇਹ?
ਆ ਫੜ।
ਇੱਕ ਉਹ 500 ਮੋੜ ਤਾ।
ਓਏ ਮੇਰੇ ਲਾ ਦਿਆ ਕੋਈ ਨਹੀਂ।
ਕੋਈ ਨਹੀਂ।
ਨਹੀਂ, ਫਿਰ ਮੁੜ ਕੇ ਭੁਲੇਖਾ ਪਵੇ। ਦੋ।
ਨਹੀਂ, ਭੁਲੇਖਾ ਨਹੀਂ, ਉਹ ਨੋਟ ਤੋਂ ਸੌਦਾ ਹੋਇਆ ਤਾਂ ਨਾ ਫਿਰ ਇਹੀ ਕੰਮ ਚਲਾਉਣਾ।
ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15,
ਇੱਕ ਮਿੰਟ।
ਕੋਈ ਟੁੱਟ ਜੀ ਦੇ ਤੈਨੂੰ।
ਉਹ ਇਹ ਵੀ ਦੇਣੇ ਪੈਣੇ ਆ।
ਇਹ ਭਾਵੇਂ ਆਪਣਾ ਹੱਥ ਤੇ ਲੋਡ ਨਹੀਂ ਆਉਣੀ ਹੈਗੀ ਇਹ।
ਕਿੰਨੇ ਹੋ ਗਏ ਆ?
16।
ਹੈਲੋ। ਉਹ ਕੱਲ ਨੂੰ ਆਪਣਾ ਗਾਹਕ ਮਗਰ ਫਿਰਦਾ ਯਾਰ।
ਆ ਫੜ ਬਾਈ, 20 ਹੋ ਗਿਆ ਤੇਰਾ ਪੂਰਾ।
ਉਹ ਕਿਉਂ, ਠੀਕ ਹੈ? ਨਹੀਂ, ਮੈਂ ਇੱਧਰ ਸੌਦੇ ਕਰੀ ਹੋ ਗਈ। ਹੋਰ ਠੀਕ ਹੈ ਬਾਈ?
ਪੂਰਾ 16 ਤੇਰਾ।
ਇੱਕ, ਦੋ, ਛੇ, ਸੱਤ, ਅੱਠ, ਨੌ, 10, 11, 12, 12, 13, 14, 15, 16, 17।
ਹਾਂ ਹਾਂ, ਕਰਾਓ।
ਪਾਣੀ ਦਾ ਯਾਰ ਮੈਂ ਡੋਲਿਆ।
ਉਹ ਪੱਠਾ ਬੰਨਿਆ ਆ।
ਉਹ ਫੋਨ ਨਹੀਂ ਚੱਕ ਲਈ ਉਹਦੇ ਨਾਲ।
ਬੋਣੀ ਕਰਦੇ, ਕਹਿੰਦਾ ਲੈ ਜਿਓ।
ਤੇ ਬੌਣੀ ਵੀ ਅਸੀਂ ਵੀ ਕਰਾਉਣੀ ਹੋਈ ਆ, ਆਪਾਂ ਕਿਹੜਾ
16 ਤੇ 4 ਆ ਹੁਣ।
20।
20 ਹੋ ਗਏ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10।
21।
21।
ਆ ਗਿਣ ਲਾ।
1500।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10।
ਦੋ ਲੰਘ ਗਏ।
10, 11, 12, 13, 14।
15।
ਪਤਾ ਕਰੀ।
ਲੱਗ ਕੇ ਭੱਜ ਗਿਆ।
ਖੜੀ ਖੜੀ।
ਆ ਪਾਣੀ ਲਾ ਲਾ ਥੱਲੇ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15।
ਥੱਲੇ ਪਾਣੀ ਲਾ ਲਾ ਨੋਟਾਂ।
ਠੀਕ ਹੈ।
ਠੀਕ ਹੈ ਜੀ।
ਬਾਈ ਦੀ ਆ ਨਾ।
ਆ ਲਿਖਾਈ ਕਰਾ ਦਿਓ।
ਸਾਡੇ ਬਾਈ ਦੇ।
ਲਿਖਾਈ ਕਰਾ ਦਿਓ ਬਾਈ।
ਬਾਈ ਤੋਂ ਫੜ ਲੈ 400 ਰੁਪਏ। ਇਕੱਠਾ ਉੱਥੇ ਉਹ ਕਹਿੰਦੇ ਫੜ ਲਿਆ ਕਰੋ, ਇਕੱਠੀ ਕਰ ਦਾਂਗੇ ਪਰਚੀਆਂ ਬਾਅਦ।
ਬਾਈ ਲਿਖਾਈ
ਸਾਰੇ ਆਪਦੇ ਆਪ ਉੱਤੇ ਲਾ ਲਾ।
ਥੱਲੇ ਲਾ।
ਛੱਡ ਦੇ।
500 ਦੇ।
ਉੱਤੇ ਲਾ ਲੈ ਇਹਨਾਂ ਨੂੰ ਦੂਜਾ।
ਉੱਤੇ ਲਾ ਲੈ।
ਸੌ ਸੌ ਉੱਤੇ ਲਾ ਲੈ ਐਂ।
ਲਿਖਾਈ ਕਰਾ।
ਰਬੜ ਚੜਾ ਲਾ ਉੱਤੇ ਇਹਨਾਂ ਦੀ ਜੇ ਕੋਈ ਹੈਗੀ।
ਲਿਖਾਈ ਮੈਂ ਨਹੀਂ ਕਰਾਉਣੀ।
ਹੋ।
ਆਪਦੀ ਆਪਦੀ ਹੈ।
ਖੜਾ ਖੜੀ।
ਮੈਂ
ਹਾਂ, ਆਪੀ ਯਾਰ, ਕੁੜੀਆਂ ਚ ਦੁਖਦਾ ਯਾਰ।
ਹਾਂ, ਆਪਾਂ
ਉਹ ਖੜ ਜਾ, ਕੋਈ ਨੀ।
ਐ ਮਾਰਦੇ।
ਉਹ ਯਾਰ ਤੁਸੀਂ ਯਾਰ ਮਾੜਾ ਸਰੀਰ ਭਖਦਾ ਜਾਂਦੇ ਯਾਰ। ਫੋਨ ਕੱਟ ਦੋ ਯਾਰ।
ਮਾਰ ਦੇ ਯਾਰ।
ਫੋਨ ਕੱਟ ਦੋ।
ਉਹ ਮਾਰ ਦੇ, ਥਾਪੀ ਮਾਰ ਦੇ ਯਾਰ।
ਇੱਥੇ ਰੱਖ।
ਪਿੱਛੇ।
ਖੁਸ਼ ਆ ਹੁਣ? ਖੁਸ਼ ਹੈ?